ਬੰਦ ਕਰੋ, ਬੰਦ ਕਰੋ, ਬੰਦ ਕਰੋ। ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਹੀਂ ਬੰਦ ਕਰਨਾ ਨੂੰ ਸ਼ਿਫਟ ਕਰੋ, ਸ਼ਿਫਟ ਕਰੋ, ਸ਼ਿਫਟ ਕਰੋ।
ਅੰਮ੍ਰਿਤਸਰ ਦੇ ਵੇਰਕਾ ਫਾਟਕ ਤੇ ਸਟਾਰ ਐਵੀਨਿਊ ਰਿਹਾਇਸ਼ੀ ਖੇਤਰ ਵਿੱਚ ਮੰਦਰ ਦੀ ਸਾਂਝੀ ਕੰਧ ਨਾਲ ਚੱਲ ਰਹੇ ਸ਼ਰਾਬ ਦੇ ਠੇਕੇ ਖਿਲਾਫ ਵੇਰਕਾ ਦੇ ਲੋਕਾਂ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਸੰਘਰਸ਼ ਤੇਜ਼ ਕਰਦਿਆਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਪਰਮਜੀਤ ਸਿੰਘ ਬੰਟੀ, ਬਲਵਿੰਦਰ ਕੁਮਾਰ ਬੋਬੀ, ਜਗਜੀਤ ਸਿੰਘ ਰਾਜੂ ਨੇ ਲੋਕਾਂ ਦੀ ਹਮਾਇਤ ਕਰਦਿਆਂ ਉਕਤ ਥਾਂ ਤੋਂ ਠੇਕਾ ਹਟਾਉਣ ਦੀ ਮੰਗ ਕੀਤੀ। ਲੋਕਾਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਵੱਲੋਂ ਇਹ ਠੇਕਾ ਨਾ ਹਟਾਇਆ ਗਿਆ ਤਾਂ ਵਿਰੋਧ ਵਿੱਚ ਪੱਕਾ ਧਰਨਾ ਦਿੱਤਾ ਜਾਵੇਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਇਸ ਬਾਰੇ ਕਈ ਵਾਰ ਠੇਕੇਦਾਰਾਂ ਨਾਲ ਗੱਲਬਾਤ ਕੀਤੀ ਗਈ ਹੈ, ਪਰ ਠੇਕੇਦਾਰਾਂ ਨਾਲ ਠੇਕਾ ਖੋਲ੍ਹਣ ਲਈ ਧੱਕਾ ਕਰ ਰਹੇ ਹਨ ਅਤੇ ਉਧਰ ਪੁਲਿਸ ਪ੍ਰਸ਼ਾਸਨ ਨੂੰ ਵੀ ਕਈ ਵਾਰ ਇਸ ਮਾਮਲੇ ਸੰਬੰਧੀ ਜਾਣੂ ਕਰਵਾਇਆ ਗਿਆ ਹੈ, ਪਰ ਪੁਲਿਸ ਨੇ ਕੋਈ ਵੀ ਠੋਸ ਐਕਸ਼ਨ ਨਹੀਂ ਲਿਆ, ਉਲਟ ਸ਼ਿਕਾਇਤਕਰਤਾ ਦੇ ਖਿਲਾਫ ਗੱਲ ਕਰ ਰਹੇ ਹਨ। ਇਸ ਮੌਕੇ ਉਹਨਾਂ ਨੇ ਅੰਮ੍ਰਿਤਸਰ ਦੇ ਏਡੀਸੀਪੀ ਹਰਪਾਲ ਸਿੰਘ ਤੇ ਵੀ ਇਲਜ਼ਾਮ ਲਗਾਇਆ ਗਿਆ ਕਿ ਉਹਨਾਂ ਨੇ ਰੋਸ ਵਜੋਂ ਲਗਾਏ ਗਏ ਪੋਸਟਰ ਵੀ ਫਾੜੇ ਹਨ। ਇਸ ਮੌਕੇ ਲੋਕਾਂ ਦਾ ਕਹਿਣਾ ਹੈ ਕਿ ਇਸ ਜਗ੍ਹਾ ਤੇ ਖੂਨ ਖਰਾਬਾ ਹੋਣ ਦਾ ਖਤਰਾ ਹੈ, ਕਿਉਂਕਿ ਅਕਸਰ ਠੇਕੇਦਾਰ ਇਸ ਜਗ੍ਹਾ ਤੇ ਆਪਣੇ ਦਸ ਬਾਰਾਂ ਕਰਿੰਦੇ ਲੈ ਕੇ ਪਹੁੰਚਦੇ ਹਨ ਅਤੇ ਲੋਕਾਂ ਉੱਪਰ ਦਬਾਅ ਬਣਾਉਂਦੇ ਹਨ, ਜਿਸ ਨਾਲ ਤਣਾਅ ਦੀ ਸਥਿਤੀ ਪੈਦਾ ਹੁੰਦੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਉਹ ਨਹੀਂ ਚਾਹੁੰਦੇ ਕਿ ਇਸ ਜਗ੍ਹਾ ਤੇ ਕਿਸੇ ਤਰ੍ਹਾਂ ਦਾ ਖੂਨ ਖਰਾਬਾ ਜਾਂ ਫਿਰ ਅਣਸੁਖਾਵੀਂ ਘਟਨਾ ਹੋਵੇ। ਇਸ ਮੌਕੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਇਸ ਠੇਕੇ ਨੂੰ ਇਸ ਜਗ੍ਹਾ ਤੋਂ ਬਦਲ ਕੇ ਕਿਸੇ ਹੋਰ ਜਗ੍ਹਾ ਤੇ ਖੋਲ੍ਹਿਆ ਜਾਵੇ ਅਤੇ ਤਾਂ ਜੋ ਮੰਦਿਰ ਦੀ ਮਰਿਆਦਾ ਅਤੇ ਲੋਕਾਂ ਦਾ ਆਸਥਾ ਨੂੰ ਢਾਹ ਨਾ ਲਾਈ ਜਾ ਸਕੇ। ਉਹਨਾਂ ਨੇ ਕਿਹਾ ਕਿ ਮੰਦਰ ਦੀ ਸਾਂਝੀ ਕੰਧ ਨਾਲ ਜਦੋਂ ਬਾਹਰ ਬੈਠ ਕੇ ਸ਼ਰਾਬ ਪੀਂਦੇ ਹਨ ਤਾਂ ਲੋਕ ਉੱਚੀ ਉੱਚੀ ਸ਼ਰਾਬ ਪੀ ਕੇ ਗਾਲੀ ਗਲੋਚ ਕਰਦੇ ਹਨ, ਜਿਸ ਨਾਲ ਪਰਿਵਾਰਿਕ ਲੋਕਾਂ ਨੂੰ ਸ਼ਰਮਿੰਦਾ ਹੋਣਾ ਪੈਂਦਾ ਹੈ। ਇਸ ਮੌਕੇ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਠੇਕੇ ਨੂੰ ਬੰਦ ਕਰਵਾਇਆ ਜਾ ਸਕੇ ਅਤੇ ਮੰਦਰ ਦੀ ਮਰਿਆਦਾ ਬਣੀ ਰਹੇ।
ਅੱਜ ਜਿਹੜੀ ਪਬਲਿਕ ਮੀਟਿੰਗ ਹੋਈ ਆ, ਇਕੱਠੀ ਕੀਤੀ ਆ ਇਸ ਵਾਸਤੇ ਕਿ ਸਾਡੇ ਵੇਰਕੇ ਵਿੱਚ ਇੱਕ ਠੇਕਾ ਆ, ਜੋ ਕਿ ਪਬਲਿਕ ਬੜੀ ਪਰੇਸ਼ਾਨ ਉਹ ਠੇਕੇ ਤੋਂ। ਆਵਾਜਾਈ ਜਿਹੜੀ ਲੰਘਦੀ ਆ, ਧੀਆਂ ਭੈਣਾਂ ਲੰਘਦੀਆਂ, ਉਹ ਬੜੀ ਪਰੇਸ਼ਾਨੀ ਹੁੰਦੀ ਆ। ਲੋਕੀ ਇੱਥੇ ਨੰਗੇ ਹੋ ਕੇ ਬਾਥਰੂਮ ਕਰਦੇ ਆ, ਲੰਘਦੇ ਆ, ਲੋਕੀ ਬੜੇ ਪਰੇਸ਼ਾਨ ਆ। ਮੰਦਰਾਂ ਲਾਗੇ ਇੱਕ ਭਾਵਨਾਵਾਂ ਠੇਸ ਪਹੁੰਚਦੀ ਆ ਤੇ ਮੰਦਿਰ ਦੇ ਲਾਗੇ ਠੇਕਾ ਨਹੀਂ ਹੋਣਾ ਚਾਹੀਦਾ। ਮੀਟ ਦੀਆਂ ਰੇਹੜੀਆਂ, ਆਂਡਿਆਂ ਦੀਆਂ ਰੇਹੜੀਆਂ, ਮੱਛੀ ਦੀਆਂ ਰੇਹੜੀਆਂ ਇੱਥੇ ਸ਼ਰੇਆਮ ਲੱਗੀਆਂ ਹੋਈਆਂ। ਆਵਾਜਾਈ ਜਨਤਾ ਨੂੰ ਬੜੀ ਪਰੇਸ਼ਾਨ ਆ, ਧੀਆਂ ਭੈਣਾਂ ਨੂੰ ਬੜੀ ਪਰੇਸ਼ਾਨੀ ਆ। ਇਹਨਾਂ ਨੂੰ ਅੱਜ ਵੀਰਾਂ ਨੂੰ ਦਸ ਦਿਨ ਹੋ ਗਏ ਇੱਥੇ ਠੇਕੇ ਦੇ ਅੱਗੇ ਧਰਨਾ ਲਾ ਕੇ ਬੈਠਿਆਂ ਨੂੰ। ਇਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਸਰਕਾਰ ਵੱਲੋਂ। ਉਲਟਾ ਇਹਨਾਂ ਨੂੰ ਧਮਕੀ ਲਾ ਕੇ ਗਏ ਪੁਲਿਸ ਵਾਲੇ ਕਿ ਜੇ ਤੁਸੀਂ ਇਹ ਨਾ ਧਰਨਾ ਚੁੱਕਿਆ ਤੇ ਤੁਹਾਨੂੰ ਉਲਟਾ ਠੇਕੇ ਦਾ ਖਰਚਾ ਦੇਣਾ ਪਊਗਾ।
ਤੇ ਇਹ ਪਬਲਿਕ ਜਿਹੜੀ ਅਸੀਂ ਸਰਕਾਰਾਂ ਬਣਾਈਆਂ ਵਾ, ਅਸੀਂ ਕਿਸੇ ਸਰਕਾਰ ਚਲੋ ਦੋਸ਼ ਨਹੀਂ ਦਿੰਦੇ, ਤਾਂ ਬਣਾਈਆਂ ਅਸੀਂ ਬਣਾਈਆਂ, ਪਬਲਿਕ ਨੇ ਬਣਾਈਆਂ। ਅਸੀਂ ਖੁਦ ਜਾ ਕੇ ਨਾਲ ਡੋਰ ਟੂ ਡੋਰ ਕੱਢ ਕੇ ਇਹਨਾਂ ਨੂੰ ਸਰਕਾਰ ਨੂੰ ਵੋਟਾਂ ਪਾਈਆਂ, ਪਰ ਇਸ ਕਰਕੇ ਨਹੀਂ ਪਾਈਆਂ ਕਿ ਪਬਲਿਕ ਜਿਹੜੀ ਸਾਡੀ ਉਹ ਰੋਡ ਤੇ ਬਵੇ ਆ ਕੇ, ਠੇਕਿਆਂ ਮੂਹਰੇ ਆ ਕੇ ਬਵੇ ਕਿ ਠੇਕੇ ਬੰਦ ਕਰਾਓ। ਉਹ ਸਰਕਾਰਾਂ ਦੇ ਕੰਮ ਆ, ਪੁਲਿਸ ਦੇ ਕੰਮ ਆ, ਉਹ ਬੰਦ ਕਰਾਉਣ ਠੇਕੇ, ਵਿਚਾਰਿਆਂ ਨੂੰ ਪਰੇਸ਼ਾਨ ਕਿਉਂ ਕਰਦੇ ਆ?
ਮੰਦਰ ਕਿੰਨੇ ਸਮੇਂ ਤੋਂ ਬੰਦ ਹੈ ਜੀ ਇਹ?
ਮੰਦਰ ਜੀ ਇਹ ਟਰਸਟ ਬਣਿਆ, ਫੈਕਟਰੀਆਂ ਦੇ ਮੰਦਰ ਆ ਜੀ ਇਹ ਤੇ ਮਤਲਬ ਕਿ ਸਰਕਾਰ ਵੱਲੋਂ ਫੰਡ ਵਗੈਰਾ ਆਉਂਦਾ ਵਾ ਤੇ ਉਹ ਆਉਂਦੇ ਕਿਤੇ ਸਾਲ ਦੋ ਸਾਲ ਬਾਅਦ ਆਪਣੀ ਸਫਾਈ ਕਰ ਜਾਂਦੇ ਆ। ਪਰ ਮੰਦੀ ਕਦੀ ਕਿਸੇ ਨੇ ਇਹ ਮੁੱਦਾ ਨਹੀਂ ਚੁੱਕਿਆ ਕਿ ਮੰਦਰ ਦੇ ਅੱਗੇ ਆਂਡੇ ਦੀ ਰੇਹੜੀ ਲੱਗੀ ਜਾਂ ਮੀਟ ਦੀ ਰੇਹੜੀ ਲੱਗੀ ਆ। ਕਿਸੇ ਨੇ ਇਹੋ ਜਿਹਾ ਕੋਈ ਮੁੱਦਾ ਨਹੀਂ ਚੁੱਕਿਆ। ਹੁਣ ਇਹ ਕਲੋਨੀ ਕੱਟੀ ਆ, ਇੱਥੇ ਕਲੋਨੀ ਦੇ ਵਿੱਚ ਚੰਗੇ ਵਧੀਆ ਲੋਕ ਰਹਿੰਦੇ ਆ, ਇੰਟੈਲੀਜੈਂਟ ਲੋਕ ਆ, ਉਹ ਲੰਘਦੇ ਟੱਪਦੇ ਜਦੋਂ ਉਹਨਾਂ ਨੂੰ ਫੀਲਿੰਗ ਹੁੰਦੀ ਆ ਇਸ ਚੀਜ਼ ਦੀ ਗਲਤ ਵੀ ਸਾਡੇ ਅ, ਧਾਰਮਿਕ ਸਥਾਨ ਆ ਤੇ ਉੱਤੇ ਸਾਨੂੰ ਆਪਣੇ ਇਦਾਂ ਦੀਆਂ ਚੀਜ਼ਾਂ ਨਹੀਂ ਚਾਹੀਦੀਆਂ। ਅਸੀਂ ਵੀ ਲੰਘਦੇ ਹਾਂ, ਅਸੀਂ ਵੀ ਇੱਕ ਦੋ ਤਿੰਨ ਵਾਰੀ ਇਹ ਮੁੱਦਾ ਚੁੱਕਿਆ, ਪਰ ਕਿਸੇ ਨੇ ਗੱਲ ਨਹੀਂ ਸੁਣੀ। ਅੱਜ ਅਸੀਂ ਤੁਹਾਡੇ ਮੀਡੀਆ ਦੇ ਥਰੂ ਅਸੀਂ ਇਹ ਜਿਹੜਾ ਮੈਸੇਜ ਆ ਸਰਕਾਰ ਤੱਕ ਪਹੁੰਚਾਉਂਦੇ ਆ, ਪੁਲਿਸ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਆ। ਸਾਡੀ ਕਿਸੇ ਨਾਲ ਕੋਈ ਲਾਗਤਬਾਜ਼ੀ ਨਹੀਂ, ਕੋਈ ਠੇਕੇਦਾਰ ਨਾਲ, ਕੋਈ ਪੁਲਿਸ ਨਾਲ, ਕੋਈ ਸਰਕਾਰ ਨਾਲ। ਅਸੀਂ ਇੱਕ ਪਬਲਿਕ ਤੌਰ ਤੇ ਇੱਕ ਸਾ- ਤੁਹਾਨੂੰ ਇੱਕ ਹੱਥ ਜੋੜ ਕੇ, ਝੋਲੀ ਅੱਡ ਕੇ ਕਹਿੰਦੇ ਆ ਵੀ ਸਾਨੂੰ ਅੱਜ ਸਾਡੀ ਮੰਗ ਜਿਹੜੀ ਹੈ ਪੂਰੀ ਕੀਤੀ ਜਾਵੇ, ਠੇਕਾ ਬੰਦ ਨਾ ਕੀਤਾ ਜਾਵੇ, ਠੇਕਾ ਸ਼ਿਫਟ ਕੀਤਾ ਜਾਵੇ ਇੱਥੋਂ। ਠੀਕ ਆ, ਮੰਦਰ ਆ ਇੱਕ। ਬਾਕੀ ਸਰਕਾਰ ਨੂੰ ਬੇਨਤੀ ਹੱਥ ਜੋੜ ਕੇ ਵੀ ਇਹ ਜ਼ਰੂਰੀ ਠੇਕਾ ਜਿਹੜਾ ਤੋਂ ਸ਼ਿਫਟ ਕੀਤਾ ਜਾਵੇ। ਮੰਦਰ ਦੀ ਬਿਲਕੁਲ ਜੀ ਕੰਧ ਨਾਲ ਕੰਧ ਲੱਗਦੀ, ਦੂਰੀ ਕਾਹਦੀ? ਤੁਸੀਂ ਸਾਹਮਣੇ ਮੀਡੀਆ ਬੈਠੇ ਆ, ਵੀਡੀਓ ਬਣਾਓ ਤੇ ਸਰਕਾਰ ਤੱਕ ਪਹੁੰਚਾਓ, ਪਤਾ ਲੱਗ ਜੂਗਾ ਵੀ ਕਿੰਨੀ ਕੁ ਦੂਰੀ ਆ। ਦੂਰੀ ਤੇ ਉਹ ਕ- ਹੋਵੇ ਜਾਂ ਕੋਈ ਓਹਲਾ ਰੱਖਿਆ ਹੋਵੇ ਸਾਹਮਣੇ, ਸਾਰਾ ਕੁਝ ਸਾਹਮਣੇ ਨਜ਼ਰ ਆਉਣ ਡਿਆ। ਤੇ ਜਿਹੜੀ ਮੰਦਰ ਦਾ ਗੇਟ ਆ, ਉਹਦੇ ਬੂਹੇ ਮੂਹਰੇ ਵੀ ਆਂਡੇ ਦੀ ਰੇਹੜੀ ਲੱਗੀ ਆ, ਉਹ ਵੀ ਤੁਹਾਨੂੰ ਵਿਖਾਤੀ ਆ। ਫਿਰ ਤੁਸੀਂ ਇੱਕ ਵਾਰੀ ਜਾ ਕੇ ਵੇਖ ਲਓ। ਧੰਨਵਾਦ ਤੁਹਾਡਾ।
ਇਹਦੇ ਨਾਲ ਇਹਦੇ ਬਾਰੇ ਕੋਈ ਠੇਕੇਦਾਰਾਂ ਨਾਲ ਗੱਲ ਹੋਈ ਤੁਹਾਡੀ?
ਠੇਕੇਦਾਰ ਨਾਲ ਹੋਈ ਹੈ ਗੱਲ ਇੱਕ ਦੋ ਵਾਰੀ ਤੇ ਉਹ ਬਸ ਆਉਂਦੇ ਆ ਜਿੱਦਾਂ ਕਿ ਰ- ਦਾਅ ਲਾ ਕੇ ਵੀ ਆਈਏ ਰਾਤ ਨੂੰ ਧੱਕਾ ਧੁੱਕਾ ਲਾ ਕੇ ਖੋਲ ਜੀਏ। ਰਾਤੀ ਵੀ ਆਏ, ਪੰਜ ਸੱਤ ਦਸ ਬੰਦੇ ਇਕੱਠੇ ਹੋ ਗਏ ਤੇ ਇਹਨਾਂ ਨੇ ਚਲੋ ਵਿਚਾਰਿਆਂ ਨੇ, ਮਹੱਲੇ ਵਾਲਿਆਂ ਨੇ ਉਹ ਰੌਲਾ ਰੌਲਾ ਪਾ ਕੇ ਤੇ ਇੱਥੇ ਬੰਦੇ ਬੰਦੇ ਇਕੱਠੇ ਕਰ ਲਏ ਤੇ ਉਹ ਫਿਰ ਨਿਕਲ ਗਏ। ਮਤਲਬ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਕੋਈ ਝਗੜਾ ਝੁਗੜਾ ਨਹੀਂ ਹੋਇਆ। ਮਤਲਬ ਔਰ ਕੋਸ਼ਿਸ਼ ਤੇ ਉਹ ਕਰਦੇ ਕਿ ਅਸੀਂ ਠੇਕਾ ਖੋਲਣਾ ਖੋਲਣਾ।
ਪਰ ਹੋ ਸਕਦਾ ਵਾ ਇਸ ਤਰ੍ਹਾਂ ਦੇ ਹਾਲਾਤ ਰਹੇ ਤੇ?
ਦੇਖੋ ਜੀ, ਇਹ ਹੋਣਾ ਹੀ ਹੋਣਾ, ਇੱਕ ਨਾ ਇੱਕ ਦਿਨ ਹੋਣਾ ਹੀ ਹੋਣਾ। ਜੇ ਪੁਲਿਸ ਸਾਨੂੰ ਧਮਕੀ ਲਾ ਗਈ ਆ, ਸਾਡੀ ਸੰਗਤ ਨੂੰ ਲਾ ਗਈ ਆ ਧਮਕੀ, ਤੇ ਉਹ ਸਾਡੇ ਫਿਰ ਇਹਨਾਂ ਦਾ ਕੀ ਵਿਚਾਰਿਆਂ ਦਾ ਔਕਾਤ ਹੈ ਉਹਨਾਂ ਦੇ ਅੱਗੇ? ਧੱਕਾ ਵੀ ਕਰ ਸਕਦੇ ਸਾਡੇ ਨਾਲ, ਕੁੱਟਮਾਰ ਵੀ ਹੋ ਸਕਦੀ, ਲੜਾਈ ਵੀ ਹੋ ਸਕਦੀ ਆ, ਸੱਟਾਂ ਪੇਟਾਂ ਵੀ ਲਾ ਸਕਦੀਆਂ ਬੰਦਿਆਂ ਨੂੰ। ਬਾਕੀ ਸਾਡੀ ਜਿਹੜੇ ਬੰਦੇ ਆ ਡਟੇ ਆ, ਡਟੇ ਰਹਿਣਗੇ।
ਤੇ ਦੇਖੋ ਵੀਰ ਜੀ, ਜੇ ਗੱਲ ਕਰੀਏ ਮੰਦਰ ਦੀ, ਮੰਦਰ ਕੰਧ ਨਾਲ ਕੰਧ ਸਾਂਝੀ ਹੈ, ਠੀਕ ਹੈ। ਅਸੀਂ ਵੀ ਚਲੋ ਮੈਂ ਨਹੀਂ ਕਹਿੰਦਾ ਮੰਦਰ ਅੱਜ ਦਾ ਨਹੀਂ ਬੰਦ, ਕਾਫੀ ਚਿਰ ਦਾ ਬੰਦ ਆ, ਪਰ ਕਿਸੇ ਨੇ ਪਹੁੰਚ ਨਹੀਂ ਕੀਤੀ। ਠੀਕ ਹੈ, ਜੇ ਵੀਰਾਂ ਨੇ ਪਹੁੰਚ ਕੀਤੀ ਹੈ ਤੇ ਅੱਜ ਪਹੁੰਚ ਕੀਤੀ ਆ ਤੇ ਅਸੀਂ ਤਗੜੇ ਹੋ ਕੇ ਖ- ਖਲੋਤੇ ਆ। ਤੇ ਨਾਲ ਇਹਨਾਂ ਚਾਰ ਪੰਜ ਵਾਦੀਆਂ ਵੀ ਲੱਗਦੀਆਂ ਨੇ, ਮੋਹਨ ਨਗਰ ਲੱਗਦਾ, ਪ੍ਰੀਤ ਨਗਰ ਲੱਗਦਾ, ਅਜੀਤ ਨਗਰ ਲੱਗਦਾ, ਨਵੀਂ ਵਾਦੀ ਲੱਗਦੀ ਆ, ਕਾਂਸ਼ੀ ਨਗਰ ਲੱਗਦਾ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਮੰਦਰ ਜਿਹੜਾ ਵਾ ਸਾਨੂੰ ਖੁੱਲਣਾ ਚਾਹੀਦਾ ਵਾ। ਤੇ ਚਲੋ ਸਾਡੇ ਬਜਰੰਗ ਦਲ ਤੋਂ ਵੀ ਆਏ ਆ, ਇਹਨਾਂ ਨਾਲ ਵੀ ਅਸੀਂ ਬੜੀ ਪਹੁੰਚ ਕੀਤੀ, ਆਰਐਸਐਸ ਨਾਲ ਵੀ ਗੱਲ ਕਰਕੇ ਆਪਾਂ ਤੋਂ ਤੱਕ ਚਲੋ ਅਮਿਤ ਖੰਨਾ ਜੀ ਨਾਲ ਵੀ ਗੱਲ, ਖੰਨਾ ਸਾਹਿਬ ਨਾਲ ਵੀ ਗੱਲ ਹੋਈ, ਅਰੁਣ ਖੰਨਾ ਜੀ ਨਾਲ ਵੀ। ਉਹਨਾਂ ਨੇ ਕਿਹਾ ਵੀ ਸਾਨੂੰ ਨਿਊ ਅੰਮ੍ਰਿਤਸਰ ਮੰਦਿਰ ਸਾਡਾ ਖੋਲਿਆ ਵਾ, ਅਸੀਂ ਉੱਧਰ ਲੱਗੇ ਆ ਤੇ ਜੇ ਉਧਰੋਂ ਸਾਡਾ ਹੁੰਦਾ ਤੇ ਅਸੀਂ ਸਾਡੀ ਕੋਸ਼ਿਸ਼ ਹੈ ਵੀ ਇਹ ਨਈਅਰ ਫੈਮਿਲੀ ਆ, ਉਹਨਾਂ ਨਾਲ ਗੱਲਬਾਤ ਕਰਕੇ ਮੰਦਿਰ ਖੁਲਾਇਆ ਜਾਵੇ।
ਤੇ ਤੁਸੀਂ ਕਿੰਨੇ ਦਿਨ ਤੋਂ ਪ੍ਰੋਟੈਸਟ ਕਰ ਰਹੇ ਹੋ?
ਇਹ ਸਰ ਦਸ ਬਾਰਾਂ ਦਿਨ ਤੋਂ ਅਸੀਂ ਨਾਲ ਹੀ ਲੱਗੇ ਹਾਂ ਜੀ। ਅੱਜ ਵੀ ਸਾਰੀ ਜਨਤਾ ਦੇ ਨਾਲ ਹੀ ਆ। ਇੱਥੇ ਕੋਈ ਪਾਰਟੀ ਬਾਜੀ ਨਹੀਂ, ਕੋਈ ਪਾਰਟੀ ਦਾ ਨਹੀਂ, ਇਹ ਸਭ ਅਸੀਂ ਇਕੱਠੇ ਆ ਜੀ। ਸਾਨੂੰ ਕੋਈ ਕਾਂਗਰਸੀ ਹੋਵੇ ਜਾਂ ਕੋਈ ਹੋਰ, ਸਾਰੇ ਅਸੀਂ ਇੱਕ ਜਨਤਾ ਆ, ਜਨਤਾ ਸਾਨੂੰ ਇੱਥੇ ਕੋਈ ਪਾਰਟੀ ਬਾਜੀ ਦਾ ਨਹੀਂ ਕੰਮ ਹੈਗਾ। ਤੇ ਅਸੀਂ ਤੇ ਚਾਹੁੰਦੇ ਹਾਂ ਵੀ ਇਹ ਮੰਦਿਰ ਖੁੱਲੇ, ਠੇਕਾ ਇੱਥੋਂ ਸ਼ਿਫਟ ਕੀਤਾ ਜਾਵੇ। ਠੇਕੇਦਾਰ ਦਾ ਅਸੀਂ ਦੁਸ਼ਮਣ ਨਹੀਂ ਹੈਗੇ ਵੀ ਅਸੀਂ ਉਹਦਾ ਇਹਦਾ ਅਸੀਂ ਕੰਮ ਬੰਦ ਕਰਾਉਣਾ ਚਾਹੁੰਦੇ ਹਾਂ। ਅਸੀਂ ਕਹਿੰਦੇ ਇੱਥੋਂ ਪੰਜ ਸੌ ਕਿਲੋਮੀਟਰ, ਛੇ ਸੌ ਕਿਲੋਮੀਟਰ ਦੂਰੀ ਲੈ ਜੇ, ਇੱਧਰ ਨਹੀਂ ਮਗਰ ਲੈ ਜੇ, ਕਿਤੇ ਨਾ ਕਿਤੇ ਲੈ ਜੇ, ਜ਼ਰੂਰ ਲੈ ਜੇ।
ਕੱਲ ਨੂੰ ਇਸੇ ਤਰ੍ਹਾਂ ਦੇ ਹਾਲਾਤ ਰਹੇ ਤੇ ਕੀ ਖੂਨ ਖਰਾਬਾ ਹੋਣ ਦਾ ਡਰ ਹੈਗਾ ਜੀ?
ਸਰ, ਬਿਲਕੁਲ ਹੈਗਾ ਸਰ।
ਕੀ ਹੈਗਾ?
ਸਰ ਵੇਖੋ, ਜਿਹੜੇ ਠੇਕੇਦਾਰ ਆਉਂਦੇ ਨੇ, ਆ ਕੇ ਧਮਕੀਆਂ ਲਾਉਂਦੇ ਨੇ। ਸਾਡੇ ਡਿਪਟੀ ਸਾਹਿਬ ਆਏ ਸੀ, ਉਹ ਹਰਪਾਲ ਸਿੰਘ ਜੀ, ਉਹ ਇੱਥੇ ਆ ਕੇ ਸਾਨੂੰ ਧਮਕੀਆਂ ਲਾ ਗਏ ਵੀ ਇੱਥੇ ਮੈਂ ਤੁਹਾਡੇ ਕੋਲ ਜਿੰਨੇ ਦਿਨ ਠੇਕਾ ਬੰਦ ਰਹੂਗਾ ਉਹਦਾ ਖਰਚਾ ਪਾਵਾਂਗਾ, ਪਲਾਨ ਪਾਵਾਂਗਾ, ਮੈਂ ਤੁਹਾਡੇ ਤੇ ਪਰਚੇ ਕਰਾਂਗਾ। ਅਸੀਂ ਕਿਹਾ ਵੀ ਪਰਚੇ ਕਰ ਲਾ ਫਿਰ ਭਰਾ, ਸਾਡੇ ਤੇ ਪਰਚੇ ਕਰ ਲਾ, ਹੋਰ ਕੀ ਕਰੇ।
ਉਹਨਾਂ ਨੂੰ ਮੰਦਰ ਨਹੀਂ ਦਿਖਾਇਆ ਤੁਸੀਂ ਪੁਲਿਸ ਨੂੰ?
ਦਿਖਾਇਆ ਉਹਨਾਂ ਨੂੰ, ਸਭ ਨਜ਼ਰ ਆਉਂਦਾ ਜੀ, ਸਾਡੇ ਤੇ ਪੋਸਟਰ ਪਾੜ ਕੇ ਗਏ ਨੇ।
ਕੌਣ ਪਾੜ ਗਿਆ ਪੋਸਟਰ ਦਾ?
ਹਰਪਾਲ ਸਿੰਘ ਜੀ, ਉਹਨਾਂ ਨੇ ਉਹਨੂੰ ਜਿਹੜੇ ਨਾਲ ਮੁਲਾਜ਼ਮ ਆਏ, ਉਹਨਾਂ ਨੇ ਕਿਹਾ ਪਾੜੋ ਪੋਸਟਰ ਇੱਥੋਂ।
ਅੱਛਾ, ਤੇ ਹੁਣ ਕੀ ਚਾਹੁੰਦੇ ਹੋ, ਕਾਨੂੰਨ ਦੀ ਸਹਾਇਤਾ?
ਵੇਖੋ, ਸਾਨੂੰ ਕਾਨੂੰਨ ਦੀ ਸਹਾਇਤਾ ਚਾਹੀਦੀ ਹੈ। ਅਸੀਂ ਪੁਲਿਸ ਮੁਲਾਜ਼ਮਾਂ ਨੂੰ ਕਹਿੰਦੇ ਆ ਕਿ ਸਾਡੇ ਭਰਾ ਨੇ, ਸਾਡੇ ਨਾਲ ਸਾਡੀ ਸਪੋਰਟ ਕਰਕੇ ਇੱਥੋਂ ਠੇਕਾ ਚੁਕਾ ਕੇ ਠੇਕਾ ਸ਼ਿਫਟ ਕਰਾਇਆ ਜਾਵੇ ਤੇ ਮੰਦਰ ਸਾਡਾ ਖੁੱਲ ਜਾਣਾ ਵਾ। ਮੰਦਰ ਆਪਾਂ ਖੁਲਾਉਣਾ ਹੀ ਖੁਲਾਉਣਾ ਵਾ। ਸਾਰੇ ਭਰਾ ਲੱਗੇ ਤਗੜੇ ਹੋ।
ਠੀਕ ਹੈ।
ਮਸਲਾ ਇਹ ਆ ਜੀ, ਆ ਠੇਕੇ ਦਾ ਮਸਲਾ ਜੀ। ਇੱਥੇ ਜਿਹੜਾ ਅਸੀਂ ਬੈਠੇ ਆ, ਦਸ ਪੰਦਰਾਂ ਦਿਨਾਂ ਤੋਂ ਬੈਠੇ ਆ ਇਹ ਠੇਕਾ ਬੰਦ ਕਰਾਉਣ ਵਾਸਤੇ, ਇਸ ਕਰਕੇ ਕਿ ਇੱਥੇ ਲਾਗੇ ਇੱਕ ਮੰਦਿਰ ਪੈਂਦਾ ਜੀ ਤੇ ਮੰਦਿਰ ਦੀ ਬੇਅਦਬੀ ਹੁੰਦੀ ਆ। ਜਿਹੜੇ ਸ਼ਰਾਬੀ ਆ, ਇੱਥੇ ਸ਼ਰਾਬ ਪੀ ਕੇ ਉਹਦੇ ਬਾਹਰ ਹੀ ਮੰਦਿਰ ਦੇ ਬਹਿ ਕੇ ਗਲਾਸੀਆਂ ਲੈ ਕੇ ਬਹਿ ਜਾਂਦੇ ਆ, ਅੰਡੇ ਲੈ ਕੇ ਬਹਿ ਜਾਂਦੇ ਆ। ਲਾਗੋਂ ਦੀ ਧੀਆਂ ਭੈਣਾਂ ਲੰਘਦੀਆਂ ਵਾ, ਕਿਉਂਕਿ ਦੋ ਚੌਂਕ ਕਲੋਨੀਆਂ ਨੂੰ ਜਿਹੜਾ ਵਾ ਇਹ ਰਸਤਾ ਮੇਨ ਜਿਹੜਾ ਜਾਂਦਾ ਵਾ। ਅਸੀਂ ਇਹ ਪ੍ਰਸ਼ਾਸਨਕਾਰੀ ਬੇਨਤੀ ਕਰਦੇ ਆ, ਇਹ ਜਿਹੜਾ ਵਾ ਇੱਥੋਂ ਅਹ, ਠੇਕਾ ਅਸੀਂ ਬੰਦ ਨਹੀਂ ਕਰਾ ਰਹੇ। ਅਸੀਂ ਆਨੇ ਕਿ ਇੱਥੋਂ ਥੋ- ਦੋ ਚਾਰ ਦਸ ਦੁਕਾਨਾਂ ਛੱਡ ਕੇ ਇਹ ਸ਼ਿ- ਠੇਕਾ ਜਿਹੜਾ ਉੱਥੇ ਸ਼ਿਫਟ ਕੀਤਾ ਜਾਵੇ, ਜੋ ਕਿ ਇੱਥੋਂ ਜਿਹੜੀ ਆ ਮੰਦਿਰ ਦੀ ਜਿਹੜੀ ਆ ਮਰਿਆਦਾ ਨੂੰ ਵੇਂਹਦੇ ਹੋਏ ਜਿਹੜਾ ਇੱਥੇ ਸਾਫ਼ ਸਫਾਈ ਰਵੇ ਤੇ ਜਿਹੜੇ ਲੋਕ ਧੀਆਂ ਭੈਣਾਂ ਜਿਹੜੀਆਂ ਨਾ ਜਾਂਦੀਆਂ ਵਾ ਇੱਥੋਂ ਸਵੇਰੇ ਸ਼ਾਮ ਵਿਚਾਰੀਆਂ ਜਾਂਦੀਆਂ ਵਾ, ਉਹ ਇਹ ਜਿਹੜੀਆਂ ਸੁਰੱਖਿਅਤ ਰਹਿਣ, ਕਿਉਂਕਿ ਜਿਹੜੇ ਸ਼ਰਾਬੀ ਆ ਉਹਨਾਂ ਨੂੰ ਉਹਨਾਂ ਨੂੰ ਵੇਖ ਕੇ ਕੋਈ ਛੇੜਖਾਨੀਆਂ ਕਰਦਾ, ਕੋਈ ਗੱਲਾਂ ਕਰਦਾ, ਸ਼ਰਾਬ ਪੀ ਕੇ ਡਿੱਗੇ ਰਹਿੰਦੇ ਆ। ਇਹ ਕਰਕੇ ਅਸੀਂ ਕਹਿੰਦੇ ਆ ਵੀ ਜਿਹੜਾ ਇੱਥੋਂ ਸ਼- ਠੇਕਾ ਇਹ ਸ਼ਿਫਟ ਹੋਣਾ ਚਾਹੀਦਾ ਜੀ।
ਠੇਕੇਦਾਰ ਨਾਲ ਕਦੀ ਗੱਲਬਾਤ ਹੋਈ ਇਹਦੇ ਬਾਰੇ?
ਠੇਕੇਦਾਰ ਵੀ ਆਏ ਆ ਜੀ, ਦੋ ਚਾਰ ਵਾਰੀ ਆਏ ਆ। ਕਦੀ ਤਾਂ ਧੱਕਾ ਕਰਨਾ ਚਾਹੁੰਦੇ ਆ, ਪਰ ਅਸੀਂ ਧੱਕਾ ਨਹੀਂ ਹੋਣ ਦੇਣਾ। ਅਸੀਂ ਜਿਹੜਾ ਵੇਰਕਾ ਨਿਵਾਸੀ ਆ, ਸਾਰੇ ਇਕਜੁੱਟ ਆ। ਸਾਰੀਆਂ ਪਾਰਟੀਆਂ, ਜਿੰਨੀਆਂ ਵੀ ਪਾਰਟੀਆਂ, ਰਾਜਨੀਤਿਕ ਪਾਰਟੀਆਂ ਇੱਕ ਮੁੱਠ ਆ ਤੇ ਅਸੀਂ ਜਿਹੜੇ ਜਿੰਨਾ ਤੱਕ ਇਹ ਠੇਕਾ ਨਹੀਂ ਇੱਥੋਂ ਸ਼ਿਫਟ ਹੋਊਗਾ, ਓਨਾ ਚਿਰ ਇੱਥੋਂ ਨਹੀਂ ਉੱਠਾਂਗੇ।
ਪੁਲਿਸ ਨੂੰ ਕੰਪਲੇਂਟ ਕੀਤੀ ਇਹਦੇ ਬਾਰੇ?
ਪੁਲਿਸ ਨੂੰ ਕੰਪਲੇਂਟ ਦਾ ਪਤਾ ਜੀ, ਸਾਰਾ ਪਤਾ ਜੀ। ਪੁਲਿਸ ਆਉਂਦੀ ਆ ਜੀ, ਪੁਲਿਸ ਕੋਈ ਕਾਰਵਾਈ ਨਹੀਂ। ਪੁਲਿਸ ਉਲਟੀ ਜਿਹੜੀ ਉਹਨਾਂ ਦੀ ਮਦਦ ਕਰਨ ਡਈ ਆ ਜੀ। ਇੱਥੇ ਮੈਂ ਸੁਣਿਆ ਸੀਗਾ ਕਿ ਇੱਥੇ ਸਰਦਾਰ ਭਾਲ ਸਿੰਘ ਹੁਣੀ ਆਏ ਸੀਗੇ ਤੇ ਉਹ ਇੱਥੇ ਪੋਸਟਰ ਪਾਸਟਰ ਪਾੜ ਕੇ ਗਏ, ਕੁਝ ਸਾਡੇ ਬੰਦਿਆਂ ਨੂੰ ਧਮਕੀਆਂ ਵੀ ਦੇ ਕੇ ਗਏ ਆ ਵੀ ਜਿਹੜਾ ਅਸੀਂ ਜਿਹੜਾ ਤੁਹਾਡੇ ਤੇ ਉਲਟੇ ਪਰਚੇ ਕਰਨੇ ਆ। ਪਰਚੇ ਤੇ ਤਦ ਬਣਦੇ ਆ ਜੇ ਅਸੀਂ ਉਹਨਾਂ ਦੀ ਕੋਈ ਰੁਕਾਵਟ ਬਣਦੇ ਹੀ ਹੈ। ਅਸੀਂ ਤੇ ਇਹ ਕਹਿ ਰਹੇ ਆ ਕਿ ਇੱਥੋਂ ਥੋੜਾ ਸ਼ਿਫਟ ਹੋ ਜਾਣਾ ਚਾਹੀਦਾ ਵਾ, ਥੋੜਾ ਦੂਰੀ ਕਰ ਲਓ। ਇਸ ਕਰਕੇ ਮੇਰੀ ਇਹ ਜਥੇਬੰਦੀਆਂ ਨੂੰ ਵੀ, ਸਾਰੇ ਹਿੰਦੂ ਜਥੇਬੰਦੀਆਂ ਨੂੰ ਵੀ ਜਿਹੜੀ ਬੇਨਤੀ ਆ ਕਿ ਇੱਕ ਮੁੱਠ ਹੋ ਕੇ ਆਓ ਤੇ ਇੱਕ ਤੇ ਆਪਾਂ ਮੰਦਿਰ ਖੁਲਾਈਏ। ਮੰਦਿਰ ਬੜੇ ਚਿਰਾਂ ਤੋਂ ਬੰਦ ਪਿਆ ਵਾ ਤੇ ਇਹ ਜਿਹੜਾ ਮੰਦਿਰ ਦੀ ਮਰਿਆਦਾ ਨੂੰ ਜਿਹੜਾ ਕਾਇਮ ਰੱਖਿਆ ਜਾਵੇ ਤੇ ਠੇਕਾ ਇੱਥੋਂ ਜਿਹੜਾ ਸ਼ਿਫਟ ਕੀਤਾ ਜਾਵੇ।